ਬਾਈ ਜੀ, ਬੜੇ ਦੁੱਖ ਦੀ ਗੱਲ ਹੈ ਤੇ ਬੜੇ ਸ਼ਰਮ ਦੀ ਗੱਲ ਹੈ ਕਿ ਪਟਿਆਲਾ ਦੇ ਰਜਿੰਦਰਾ ਹਸਪੀਟਲ ਦੇ ਵਿੱਚ, ਜਿਹੜੇ ਹਸਪੀਟਲ ਦਾ ਨਾਂ ਚੱਲਦਾ ਬਾਈ ਜੀ, ਉਹਦੇ emergency ward ਦੇ ਵਿੱਚ ਇੱਕ ਮਰੀਜ਼ ਦਾ ਆਪਰੇਸ਼ਨ ਹੋ ਰਿਹਾ ਤੇ ਆਪਰੇਸ਼ਨ ਹੋਣ ਦੇ ਦੌਰਾਨ ਅੱਧ ਵਿਚਕਾਰ ਲਾਈਟ ਚਲੀ ਜਾਂਦੀ ਹੈ। ਆਪਰੇਸ਼ਨ ਕਰਦੇ ਕਰਦੇ ਲਾਈਟ ਚਲੀ ਗਈ ਤੇ ਲਾਈਟ ਵੀ ਘੱਟੋ ਘੱਟ 15 ਮਿੰਟ ਤੱਕ ਕੱਟ ਲਾਉਂਦੀ ਹੈ, ਜਿਹਦੇ ਕਰਕੇ ਬਾਈ ਜੀ ਡਾਕਟਰ ਨੇ ਜੋ ਆਪਰੇਸ਼ਨ ਕਰ ਰਿਹਾ ਉਹ ਬਹੁਤ ਪਰੇਸ਼ਾਨ ਹੋ ਜਾਂਦੇ ਆ ਤੇ ਉਹ ਆ ਪਰੇਸ਼ਾਨੀ ਦੇ ਵਿੱਚ ਆ ਕੇ ਉੱਥੋਂ ਇੱਕ ਵੀਡੀਓ ਬਣਾ ਕੇ ਜਾਰੀ ਕਰਦੇ ਆ ਕਿ ਦੱਸੋ ਹੁਣ ਸਾਡਾ ਕੀ ਕਸੂਰ ਹੈ, ਜੇ ਮਰੀਜ਼ ਦੀ ਜਾਨ ਚਲੀ ਗਈ ਤਾਂ ਉਹਨਾਂ ਦੇ ਵਾਰਸਾਂ ਨੂੰ ਅਸੀਂ ਕੀ ਜਵਾਬ ਦਿਆਂਗੇ, ਇਹਦਾ ਕੌਣ ਜ਼ਿੰਮੇਵਾਰ ਹੈ? ਸੋ ਬਾਈ ਜੀ, ਇਹਦੇ ਬਾਰੇ ਸਿਸਟਮ ਦਾ ਦੇਖੋ ਕੀ ਖਿਆਲ ਹੈ। ਸਿਸਟਮ ਇੰਨਾ ਨਲਾਇਕ ਹੋ ਚੁੱਕਿਆ ਕਿ ਪਟਿਆਲਾ ਦੇ Rajindra hospital ਦੇ emergency ward ਦੀ ਲਾਈਟ ਚਲੀ ਗਈ ਹੈ। ਸੋ ਇਹਦੇ ਵੱਲ ਬਾਈ ਜੀ ਸਿਹਤ ਵਿਭਾਗ ਨੂੰ ਬਹੁਤ ਖਿਆਲ ਦੇਣਾ ਚਾਹੀਦਾ, ਜੋ ਕਿ ਹੁਣ ਤੱਕ ਨਹੀਂ ਦਿੱਤਾ ਜਾ ਰਿਹਾ। ਜੇ ਉਹਨਾਂ ਦਾ ਖਿਆਲ ਹੁੰਦਾ ਤਾਂ ਇਹੋ ਜਿਹੀ ਗਲਤੀ ਕਦੇ ਹੁੰਦੀ ਹੀ ਨਾ। ਸੋ ਇਹ ਸਭ ਤੋਂ ਵੱਡੀ ਨਲਾਇਕੀ ਹੈ ਕਿ ਦੇਖੋ ਡਾਕਟਰਾਂ ਨੂੰ ਉੱਥੋਂ ਇੱਕ ਵੀਡੀਓ ਬਣਾ ਕੇ ਦੱਸਣਾ ਪੈ ਰਿਹਾ ਕਿ ਸਾਨੂੰ ਇਹ ਪਰੇਸ਼ਾਨੀ ਆ ਰਹੀ ਹੈ, emergency ward ਦੇ ਵਿੱਚ ਜੋ ਲਾਈਟ ਦੇ ਕੱਟ ਲਗਾਤਾਰ ਲੱਗ ਰਹੇ ਆ, ਸਾਡੀਆਂ ਸਾਰੀਆਂ ਮਸ਼ੀਨਾਂ ਬੰਦ ਹੋ ਚੁੱਕੀਆਂ, ਮਰੀਜ਼ ਦਾ ਪੇਸ਼ੈਂਟ ਦਾ ਜੋ ਆਪਰੇਸ਼ਨ ਹੈ ਉਹ ਅੱਧ ਦੇ ਵਿੱਚ ਪਿਆ, ਹੁਣ ਦੱਸੋ ਅਸੀਂ ਕੀ ਕਰੀਏ? ਸੋ ਸਾਡੀ ਬੇਨਤੀ ਆ ਮੌਜੂਦਾ ਸਰਕਾਰ ਨੂੰ ਤੇ ਸਿਹਤ ਵਿਭਾਗ ਨੂੰ ਬਾਈ ਜੀ, ਇਹਦੇ ਪਾਸੇ ਖਿਆਲ ਦਿਓ। ਸੋ ਹੁਣ ਤੁਹਾਡਾ ਕੰਮ ਹੈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਸਾਰੇ ਲੋਕਾਂ ਨੂੰ ਵੀ ਇਹਨਾਂ ਹਾਲਾਤਾਂ ਦਾ ਪਤਾ ਲੱਗ ਸਕੇ। ਇਹ ਬਾਈ ਜੀ ਵੀਡੀਓ ਹੈਗੀ ਆ Rajindra hospital ਦੀ, ਜਿੱਥੋਂ ਕਿ ਡਾਕਟਰਾਂ ਨੇ ਖੁਦ ਵੀਡੀਓ ਬਣਾ ਕੇ emergency ward ਦੇ ਵਿੱਚੋਂ ਚੱਲਦੇ ਆਪਰੇਸ਼ਨ ਦੇ ਵਿੱਚੋਂ ਬਾਈ ਜੀ ਮਰੀਜ਼ ਨੂੰ ਵੀ ਦਿਖਾਇਆ ਗਿਆ ਹੈ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ।